ਵੀ ਪਚਵੰਜਾ ਹਜ਼ਾਰ ਏਕੜ ਦੀ ਨੋਟੀਫਿਕੇਸ਼ਨ ਹੋਈ ਹੋਈ ਹੈ, ਮੱਧ ਪ੍ਰਦੇਸ਼ 'ਚ ਵੀ ਨੋਟੀਫਿਕੇਸ਼ਨ ਹੋਈ ਹੋਈ ਹੈ। ਸਰਕਾਰਾਂ ਹਰ ਜਗ੍ਹਾ ਲੈਂਡ ਬੈਂਕ ਬਣਾਉਣ ਲਈ ਇਦਾਂ ਦਾ ਧੱਕਾ ਕਰ ਰਹੀਆਂ ਨੇ, ਸਾਡੇ ਕੋਲੋਂ ਜ਼ਮੀਨਾਂ ਖੋਹਣ ਦੀ ਗੱਲ ਕਰ ਰਹੀਆਂ। ਕਾਰਪੋਰੇਟ ਹਾਊਸਸ ਦੇ ਮੂੰਹ 'ਚ ਪਾਣੀ ਹੈ। ਉਹ ਕਹਿੰਦੇ ਅਸੀਂ ਇੰਡਸਟਰੀ ਬਹੁਤ ਚਲਾ ਕੇ ਦੇਖ ਲਈ, ਵਪਾਰ ਕਰ ਲਿਆ, ਤੇ ਜੇ ਜ਼ਮੀਨ ਸਾਡੇ ਹੱਥ 'ਚ ਆ ਜਾਏ ਤਾਂ ਅੰਨ ਸਾਡੇ ਹੱਥ 'ਚ ਹੋਏਗਾ ਤੇ ਲੋਕ ਸਾਡੇ ਗੁਲਾਮ ਬਣ ਜਾਣਗੇ। ਠੀਕ ਹੈ, ਖੁਸ਼ੀ ਹੈ, ਪਰ ਹਾਲੇ ਇਹਨੂੰ ਆਖਰੀ ਖੁਸ਼ੀ ਮਤ ਸਮਝੋ। ਹਾਲੇ ਕੁਹਾੜਾ ਫੇਰ ਚੱਲ ਸਕਦਾ ਹੈ। ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਕਈ ਸਾਥੀਆਂ ਨੇ ਕਿਹਾ, ਜ਼ਮੀਨ ਤੁਹਾਡੀ ਮਾਂ ਹੈ। ਹਮੇਸ਼ਾ ਕਹਿੰਦਾ ਰਿਹਾ ਵੀ ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਮੁੱਖ ਮੰਤਰੀ ਤਾਂ ਹੈ ਹੀ ਨਹੀਂ, ਉਹ ਤਾਂ ਦਿੱਲੀ ਵਾਲਿਆਂ ਦਾ ਗੁਲਾਮ ਹੈ। ਤੇ ਤੁਹਾਨੂੰ ਯਾਦ ਹੋਵੇਗਾ, ਪਿਛਲੇ ਦਿਨ ਇੱਕ ਚੈਲੰਜ ਕੀਤਾ ਦਿੱਲੀ ਵਾਲਿਆਂ ਨੇ ਤੁਹਾਨੂੰ, ਹੁਣ ਇਹ ਜੋ ਮਰਜ਼ੀ ਆਖੀ ਜਾਣ। ਉਹਨੇ ਆਪਣੇ ਵਰਕਰਾਂ ਨੂੰ ਇਹ ਸਲਾਹ ਦਿੱਤੀ ਵੀ ਦੋ ਹਜ਼ਾਰ ਸਤਾਈ ਦੀ ਚੋਣ ਵਿੱਚ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਸਵਾਲ ਜਵਾਬ, ਜੋ ਮਰਜ਼ੀ ਕਰਨਾ ਪਏ, ਝਗੜੇ ਕਰਕੇ ਵੀ ਚੋਣ ਜਿੱਤਣੀ ਹੈ। ਸਤਿਕਾਰਯੋਗ ਪੰਜਾਬ ਦੇ ਕੋਨੇ-ਕੋਨੇ ਚੋਂ ਆਏ ਭੈਣੋ ਤੇ ਭਰਾਵੋ,
ਮਾਈਕ ਦੇ ਨੇੜੇ ਹੋ ਕੇ ਬੋਲੋ।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀ ਮੇਰੀ ਅਪੀਲ ਉਗਰਾਹਾਂ ਸਾਹਿਬ ਵਾਲੀ ਹੈ। ਆਮ ਤੌਰ ਤੇ ਇਹ ਹੁੰਦਾ ਹੈ, ਉਗਰਾਹਾਂ ਸਾਹਿਬ ਬੋਲ ਜਾਣ, ਮੈਂ ਬੋਲ ਜਾਂ, ਤੇ ਤੁਸੀਂ ਉੱਠ ਕੇ ਭੱਜਣ ਦੀ ਕੋਸ਼ਿਸ਼ ਕਰਦੇ ਹੋ। ਅੱਜ ਆਪਾਂ ਸਰਕਾਰ ਨੂੰ ਦੱਸਣ ਆਏ ਆ ਕਿ ਐਸਕੇਐਮ ਕੋਈ ਚੀਜ਼ ਹੈ ਜਿਹੜੀ ਤੇਰੇ ਡਰਾਇਆਂ ਨਹੀਂ ਡਰਦੀ। ਇਸ ਲਈ ਮੇਰੀ ਬੇਨਤੀ ਹੈ, ਸਾਰਿਆਂ ਨੂੰ ਸੁਣ ਕੇ ਜਾਣਾ। ਜਦ ਐਡੀ ਦੂਰੋਂ ਘਰਾਂ ਤੋਂ ਸਵੇਰ ਦੇ ਤੁਸੀਂ ਚੱਲੇ ਹੋਏ ਹੋ, ਤਾਂ ਸਾਰਿਆਂ ਨੂੰ ਸੁਣ ਕੇ ਉਹ ਤੋਂ ਬਾਅਦ ਇੱਕ ਕੰਮ ਹੋਰ ਕਰਨਾ। ਤੁਸੀਂ ਸਾਰੇ ਗੁਰੂ ਘਰ ਨੂੰ ਮੰਨਣ ਵਾਲੇ ਹੋ। ਬਹੁਤ ਜ਼ਿਆਦਾ ਅਸੀਂ ਲੰਗਰ ਵੱਡੀ ਪੱਧਰ ਤੇ ਤਿਆਰ ਕੀਤਾ ਸੀ ਇੱਕ ਲੱਖ ਸੱਜਣਾ ਲਈ। ਲੰਗਰ ਵਾਲਿਆਂ ਵੱਲੋਂ ਅਪੀਲ ਹੈ ਵੀ ਤੁਸੀਂ ਜਾਣਾ ਨਹੀਂ। ਇੱਕਦਮ ਜਦੋਂ ਸਟੇਜ ਸਮਾਪਤ ਹੋਏਗੀ, ਤੁਹਾਡੇ ਵਿੱਚ ਕੋਈ ਢਾਈ ਸੌ ਵਲੰਟੀਅਰ ਤੁਹਾਨੂੰ ਇੱਥੇ ਬੈਠਿਆਂ ਨੂੰ ਇਹ ਲੰਗਰ ਸਰਵ ਕਰਨ ਆਉਣਗੇ, ਤੇ ਜੇ ਕਿਸੇ ਨੇ ਜਾਂਦੇ ਹੋਏ ਬੱਸ 'ਚ ਲੈ ਕੇ ਜਾਣਾ, ਉਹ ਵੀ ਲੈ ਕੇ ਚਲੇ ਜਾਇਓ। ਹੁਣ ਮੈਂ ਬੇਨਤੀ ਕਰਾਂ ਅਸੀਂ ਇੱਥੇ ਇਕੱਠੇ ਹੋਏ ਹਾਂ ਇਹ ਕਹਿਣ ਲਈ, ਇਹ ਜਿੱਤ ਦਾ ਇਜ਼ਹਾਰ ਕਰਨ ਲਈ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾ ਲਈ। ਪਰ ਭਰਾਵੋ, ਹਾਲੇ ਇਹਦਾ ਅੰਤ ਨਹੀਂ ਹੋਇਆ। ਜਿਹੜੀ ਨਵੀਆਂ ਕਨਸੋਆਂ ਆ ਰਹੀਆਂ ਸਾਡੇ ਕੋਲ, ਵਰਲਡ ਬੈਂਕ ਨੇ ਹਦਾਇਤ ਕਰ ਦਿੱਤੀ ਹੈ ਸਾਰੀ ਸਟੇਟਾਂ ਨੂੰ ਵੀ ਜੇ ਭਵਿੱਖ ਵਿੱਚ ਕਰਜ਼ਾ ਲੈਣਾ ਹੈ ਤਾਂ ਹਰ ਸਟੇਟ ਲੈਂਡ ਬੈਂਕ ਬਣਾਏ। ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਇੱਕ ਵਾਰੀ ਤਾਂ ਵਾਪਸ ਕਰਾ ਲਈ। ਤੁਹਾਡੇ ਗਾਂਢ ਹਰਿਆਣੇ ਦੇ ਵਿੱਚ ਇੱਥੇ ਵੀ ਪਚਵੰਜਾ ਹਜ਼ਾਰ ਏਕੜ ਦੀ ਨੋਟੀਫਿਕੇਸ਼ਨ ਹੋਈ ਹੋਈ ਹੈ, ਮੱਧ ਪ੍ਰਦੇਸ਼ 'ਚ ਵੀ ਨੋਟੀਫਿਕੇਸ਼ਨ ਹੋਈ ਹੋਈ ਹੈ। ਸਰਕਾਰਾਂ ਹਰ ਜਗ੍ਹਾ ਲੈਂਡ ਬੈਂਕ ਬਣਾਉਣ ਲਈ ਇਦਾਂ ਦਾ ਧੱਕਾ ਕਰ ਰਹੀਆਂ ਨੇ, ਸਾਡੇ ਕੋਲੋਂ ਜ਼ਮੀਨਾਂ ਖੋਹਣ ਦੀ ਗੱਲ ਕਰ ਰਹੀਆਂ। ਤੁਹਾਨੂੰ ਪਤਾ ਹੋਏਗਾ ਅੱਜ ਕਾਰਪੋਰੇਟ ਹਾਊਸਸ ਦੇ ਮੂੰਹ 'ਚ ਪਾਣੀ ਹੈ। ਉਹ ਕਹਿੰਦੇ ਅਸੀਂ ਇੰਡਸਟਰੀ ਬਹੁਤ ਚਲਾ ਕੇ ਦੇਖ ਲਈ, ਵਪਾਰ ਕਰ ਲਿਆ, ਤੇ ਜੇ ਜ਼ਮੀਨ ਸਾਡੇ ਹੱਥ 'ਚ ਆ ਜਾਏ ਤਾਂ ਅੰਨ ਸਾਡੇ ਹੱਥ 'ਚ ਹੋਏਗਾ ਤੇ ਲੋਕ ਸਾਡੇ ਗੁਲਾਮ ਬਣ ਜਾਣਗੇ। ਦੁਨੀਆ ਦੇ ਵੱਡੇ ਦੋ ਕਾਰਪੋਰੇਟ ਹਾਊਸ, ਐਲਨ ਮਸਕ ਤੇ ਇੱਕ ਅਮਰੀਕਾ ਦਾ ਹੋਰ ਹੈ, ਉਹ ਜਿਹੜੇ ਦੇਸ਼ 'ਚ ਜਾਂਦੇ ਆ ਲੱਖਾਂ ਏਕੜ ਜ਼ਮੀਨ ਹੀ ਖਰੀਦਦੇ ਆ। ਇਹਦਾ ਮਤਲਬ ਕੀ ਹੈ? ਇਹ ਠੀਕ ਹੈ, ਖੁਸ਼ੀ ਹੈ, ਪਰ ਹਾਲੇ ਇਹਨੂੰ ਆਖਰੀ ਖੁਸ਼ੀ ਮਤ ਸਮਝੋ। ਹਾਲੇ ਕੁਹਾੜਾ ਫੇਰ ਚੱਲ ਸਕਦਾ ਹੈ। ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਕਈ ਸਾਥੀਆਂ ਨੇ ਕਿਹਾ, ਜ਼ਮੀਨ ਤੁਹਾਡੀ ਮਾਂ ਹੈ, ਮਾਂ ਵਾਸਤੇ ਅਸੀਂ ਕਤਲ ਵੀ ਕਰ ਦਿੰਨੇ ਆ। ਤੇ ਕੋਈ ਸਰਕਾਰ, ਮੈਂ ਵਾਰਨਿੰਗ ਦਿੰਨਾ, ਕੋਈ ਸਰਕਾਰ ਇਹ ਜੁਰਤ ਨਾ ਕਰੇ ਭਈ ਉਹ ਕਿਸਾਨਾਂ ਤੋਂ ਜ਼ਮੀਨ ਖੋਹ ਲੇ, ਕਿਸਾਨ ਨਹੀਂ ਹੋਣ ਦੇਣਗੇ। ਮੇਰਾ ਕੰਮ ਦੋ ਤਿੰਨ ਫੈਸਲੇ ਨੇ ਜਿਹੜੇ ਮੈਂ ਐਲਾਨ ਕਰਨੇ, ਜਿਹੜੇ ਐਸਕੇਐਮ ਨੇ ਅੱਜ ਫੈਸਲਾ ਕੀਤਾ ਹੈ। ਔਰ ਮੇਰੇ ਤੋਂ ਬਾਅਦ ਕੁਝ ਮਤੇ ਨੇ ਜਿਹੜੇ ਪਾਸ ਕਰਵਾਏ ਜਾਣੇ ਨੇ। ਉਹਦੇ ਬਾਅਦ ਦੋ ਤਿੰਨ ਸੱਜਣ ਹੋਰ ਨੇ, ਫਿਰ ਤੁਹਾਨੂੰ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਤੁਹਾਨੂੰ ਛੁੱਟੀ ਕਰਾਂਗੇ। ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਭਈ ਮੋਦੀ ਭਾਵੇਂ ਲਾਲ ਕਿਲੇ ਤੋਂ ਕਹਿੰਦਾ ਸੀ ਮੈਂ ਤੁਹਾਡੇ ਲਈ ਕੰਧ ਬਣ ਕੇ ਖੜਾ ਅਮਰੀਕਾ ਦੇ ਅੱਗੇ, ਉਹ ਕੰਧ ਢਹਿ ਗਈ ਹੈ। ਉਹਦਾ ਪਹਿਲਾ ਹਿੱਸਾ ਮਹਾਰਾਸ਼ਟਰ, ਮਹਾਰਾਸ਼ਟਰ, ਗੁਜਰਾਤ ਤੇ ਹੋਰ ਕਈ ਸੂਬਿਆਂ ਦੇ ਨਰਮਾ ਕਪਾਹ ਪੈਦਾ ਕਰਨ ਵਾਲਿਆਂ ਤੇ ਪਹਿਲਾ ਬੰਬ ਉਹਨੇ ਸਿੱਟ ਦਿੱਤਾ ਹੈ। ਗਿਆਰਾਂ ਪਰਸੈਂਟ ਡਿਊਟੀ ਘਟਾ ਕੇ ਅਮਰੀਕਾ, ਆਸਟ੍ਰੇਲੀਆ ਤੋਂ ਨਰਮੇ ਦੀ ਖਰੀਦ ਦੀ ਛੁੱਟੀ ਦੇ ਕੇ ਉਹਨੇ ਪਹਿਲਾ ਵਾਰ ਕਰ ਦਿੱਤਾ ਹੈ।
ਇੱਥੇ ਹੀ ਹਾਲੇ ਬਸ ਨਹੀਂ, ਅਮਰੀਕਾ ਦਾ ਦਬਾਅ ਹੈ। ਛੱਬੀ ਔਰ ਸਤਾਈ ਤਾਰੀਖ ਨੂੰ ਦੋ ਦਿਨ ਅਮਰੀਕਾ ਦੀ ਇੱਕ ਟੀਮ ਇਹ ਫ੍ਰੀ ਟ੍ਰੇਡ ਵਾਸਤੇ, ਕਰ ਮੁਕਤ ਵਪਾਰ ਵਾਸਤੇ ਗੱਲਬਾਤ ਕਰਨ ਲਈ ਦਿੱਲੀ ਆ ਰਹੀ ਹੈ। ਜੇ ਤੁਸੀਂ ਜਵਾਬ ਦੇ ਦਿੱਤਾ ਤਾਂ ਫਿਰ ਉਹ ਹੁਣ ਕੀ ਕਰਨ ਆ ਰਹੇ ਨੇ ਬਈ? ਇਹੀ ਨਹੀਂ, ਸਤੰਬਰ ਦੇ ਪਹਿਲੇ ਜਾਂ ਦੂਜੇ ਹਫਤੇ ਮੋਦੀ ਟਰੰਪ ਨੂੰ ਮਿਲਣ ਜਾ ਰਿਹਾ। ਸਾਡੀ ਖੇਤੀ ਡਿਵੈਲਪਡ ਦੇਸ਼ਾਂ ਦੇ ਨਾਲੋਂ ਬਹੁਤ ਪਿੱਛੇ ਹੈ। ਸਾਡੇ ਲੈਂਡ ਹੋਲਡਿੰਗ ਬਹੁਤ ਘੱਟ ਹੈ। ਛਿਆਸੀ ਪਰਸੈਂਟ ਕਿਸਾਨਾਂ ਕੋਲ ਪੰਜ ਏਕੜ ਤੋਂ ਘੱਟ ਜ਼ਮੀਨ ਦੀ ਮਾਲਕੀ ਹੈ ਤੇ ਉੱਥੇ ਦੇ ਲੋਕਾਂ ਕੋਲ ਹਜ਼ਾਰਾਂ ਏਕੜ ਜ਼ਮੀਨ ਦੇ ਫਾਰਮ ਨੇ। ਫਿਰ ਉਹਨਾਂ ਨੂੰ ਉੱਥੇ ਦੀਆਂ ਸਰਕਾਰਾਂ ਸਬਸਿਡੀਆਂ ਇੰਨੀਆਂ ਦਿੰਦੀਆਂ ਨੇ ਭਈ ਉਹਨਾਂ ਦਾ ਸਾਰਾ ਖਰਚਾ ਕਾਸਟ ਆਫ ਪ੍ਰੋਡਕਸ਼ਨ ਸਬਸਿਡੀ 'ਚ ਪੂਰਾ ਹੋ ਜਾਂਦਾ ਹੈ, ਔਰ ਉਹ ਤੋਂ ਬਾਅਦ ਜੋ ਵੱਟਦੇ ਨੇ ਉਹ ਸਾਰਾ ਮੁਨਾਫਾ ਹੁੰਦਾ ਹੈ। ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰਾਂਗੇ? ਜੇ ਖੇਤੀ ਸੈਕਟਰ ਖੋਲ੍ਹ ਦਿੱਤਾ ਤਾਂ ਇਸ ਦੇਸ਼ ਦੀ ਖੇਤੀ, ਇੱਥੇ ਦੀ ਡੇਅਰੀ, ਇੱਥੇ ਸਹਾਇਕ ਧੰਦੇ ਤਬਾਹ ਹੋ ਜਾਣਗੇ। ਇਸ ਲਈ ਅਸੀਂ ਅੱਜ ਐਲਾਨ ਕਰਦੇ ਹਾਂ, ਮੋਦੀ ਸਰਕਾਰ ਨੂੰ ਇਹ ਦੇਖ ਲੈਣਾ ਚਾਹੀਦਾ, ਜਿੱਦਣ ਫ੍ਰੀ ਟ੍ਰੇਡ ਐਗਰੀਮੈਂਟ ਤੇ ਸਾਈਨ ਕੀਤੇ, ਤੁਰੰਤ ਉਹਦੇ ਬਾਅਦ ਐਸਕੇਐਮ ਸਾਰੇ ਦੇਸ਼ ਵਿੱਚ ਇੱਕ ਵੱਡਾ ਮੋਰਚਾ ਲਾਏਗੀ ਉਹਦਾ ਵਿਰੋਧ ਕਰਨ ਲਈ। ਦੂਜੀ ਗੱਲ, ਸਾਡਾ ਇੱਥੇ ਇੱਕ ਮੂਰਖ ਮੰਤਰੀ ਹੈ। ਮੈਂ ਤਾਂ ਹਮੇਸ਼ਾ ਕਹਿੰਦਾ ਰਿਹਾ ਵੀ ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਮੁੱਖ ਮੰਤਰੀ ਤਾਂ ਹੈ ਹੀ ਨਹੀਂ, ਉਹ ਤਾਂ ਦਿੱਲੀ ਵਾਲਿਆਂ ਦਾ ਗੁਲਾਮ ਹੈ। ਤੇ ਤੁਹਾਨੂੰ ਯਾਦ ਹੋਵੇਗਾ ਪਿਛਲੇ ਦਿਨ ਇੱਕ ਚੈਲੰਜ ਕੀਤਾ ਦਿੱਲੀ ਵਾਲਿਆਂ ਨੇ ਤੁਹਾਨੂੰ, ਹੁਣ ਇਹ ਜੋ ਮਰਜ਼ੀ ਆਖੀ ਜਾਣ। ਉਹਨੇ ਆਪਣੇ ਵਰਕਰਾਂ ਨੂੰ ਇਹ ਸਲਾਹ ਦਿੱਤੀ ਵੀ ਦੋ ਹਜ਼ਾਰ ਸਤਾਈ ਦੀ ਚੋਣ ਵਿੱਚ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਸਵਾਲ ਜਵਾਬ, ਜੋ ਮਰਜ਼ੀ ਕਰਨਾ ਪਏ, ਝਗੜੇ ਕਰਕੇ ਵੀ ਚੋਣ ਜਿੱਤਣੀ ਹੈ। ਜੇ ਦਿੱਲੀ ਵਾਲੇ ਇਦਾਂ ਦਾ ਚੈਲੰਜ ਪੰਜਾਬੀਆਂ ਨੂੰ ਦਿੰਦੇ ਨੇ ਤਾਂ ਅਸੀਂ ਉਹਨਾਂ ਦਾ ਚੈਲੰਜ ਕਬੂਲ ਕਰਦੇ ਹਾਂ। ਸਾਡੀ ਇੱਥੇ ਦੀ ਸਰਕਾਰ ਬੜੀਆਂ ਬੜੀਆਂ ਗੱਲਾਂ ਕਰਦੀ ਹੈ, ਹੜ੍ਹ ਆਏ ਨੇ, ਇਹਦੇ ਲਈ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਜਦੋਂ ਤੋਂ ਆਜ਼ਾਦ ਹੋਏ ਹਾਂ ਜਿੰਨੇ ਨਹਿਰੀਕਰਨ ਦੀ ਪਲਾਨ ਬਣੇ ਨੇ, ਇੱਕ ਵੀ ਨਹਿਰ ਸਰਕਾਰ ਨੇ ਨਹੀਂ ਕੱਢੀ। ਆ ਦਸ਼ਮੇਸ਼ ਨਹਿਰ ਦੀ ਜ਼ਮੀਨ ਐਕਵਾਇਰ ਕੀਤੀ ਹੋਈ, ਉੱਥੇ ਦਰਖਤ ਖੜੇ ਨੇ, ਸਰਕਾਰ ਨੇ ਨਹਿਰ ਨਹੀਂ ਕੱਢੀ। ਰਾਵੀ ਦੇ ਪਾਣੀ ਨੂੰ ਮਾਝੇ ਦੇ ਲੋਕਾਂ ਨੂੰ ਨਹਿਰ ਕੱਢ ਕੇ ਦਿੱਤਾ ਜਾ ਸਕਦਾ ਹੈ, ਬਿਆਸ ਦਾ ਪਾਣੀ ਨਹਿਰਾਂ ਕੱਢ ਕੇ ਦਿੱਤਾ ਜਾ ਸਕਦਾ ਹੈ। ਜੇ ਇਹ ਨਹਿਰਾਂ ਕੱਢੀਆਂ ਹੁੰਦੀਆਂ ਤਾਂ ਅੱਜ ਹੜ੍ਹ ਨਹੀਂ ਸੀ ਆਉਣੇ। ਤੋ ਇਸ ਕਰਕੇ ਸਾਡੀ ਮੰਗ ਹੈ ਵੀ ਜਿਹੜੇ ਹੜ੍ਹ ਮਾਰੇ ਇਲਾਕੇ ਨੇ, ਉਹਨਾਂ ਕਿਸਾਨਾਂ ਨੂੰ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਤੇ ਜਿਹਦਾ ਘਰ ਢਹਿ ਗਿਆ, ਮਜ਼ਦੂਰ ਹੈ, ਕਿਸਾਨ ਹੈ, ਉਹਨਾਂ ਸਾਰਿਆਂ ਨੂੰ ਉਹਦੇ ਘਰ ਦਾ ਪੂਰੇ ਦਾ ਪੂਰਾ ਮੁਆਵਜ਼ਾ ਦਿੱਤਾ ਜਾਏ। ਸਾਡੀ ਗੰਨੇ ਦੀ ਫਸਲ ਦਾ ਪਿਛਲਾ ਬਕਾਇਆ ਹਾਲੇ ਖੜਾ ਹੈ। ਮੈਂ ਐਲਾਨ ਕਰਦਾ, ਭਗਵੰਤ ਮਾਨ ਦੀ ਸਰਕਾਰ ਨੂੰ ਸੋਚ ਲੈਣਾ ਚਾਹੀਦਾ, ਆਪਣਾ ਪਨਾ ਵਿਚਾਰ ਲੈਣਾ ਚਾਹੀਦਾ। ਤੇ ਜੇ ਇਸ ਮਹੀਨੇ ਦੇ ਅੰਤ ਤੱਕ ਕਿਸਾਨਾਂ ਨੂੰ ਗੰਨੇ ਦੇ ਬਕਾਏ ਦੀ ਪੇਮੈਂਟ ਨਾ ਕੀਤੀ ਤਾਂ ਦੋ ਤਾਰੀਖ ਤੋਂ ਪੰਜਾਬ ਦੇ ਕਿਸਾਨ ਇਕੱਠੇ ਹੋ ਕੇ ਮੁੱਖ ਮੰਤਰੀ ਦਾ ਘਰ ਘੇਰ ਲੈਣਗੇ। ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਮੇਰੀ ਸਿਹਤ ਨਹੀਂ ਬਹੁਤੀ ਇਜਾਜ਼ਤ ਦਿੰਦੀ, ਇਸ ਕਰਕੇ ਮੈਂ ਲੰਮਾ ਨਹੀਂ ਬੋਲ ਸਕਦਾ, ਪਰ ਇੱਕ ਬੇਨਤੀ ਜ਼ਰੂਰ ਹੈ, ਇਹ ਲੜਾਈ ਮੁੱਕੀ ਨਹੀਂ। ਇੱਥੋਂ ਜਾ ਕੇ ਗੱਲਾਂ ਤਾਂ ਕਰੋ, ਇਕੱਠ ਬਹੁਤ ਹੋਇਆ, ਪਰ ਇਸ ਇਕੱਠ ਨੇ ਇੱਕ ਨਵੇਂ ਨਵੀਂ ਜੰਗ ਦੀ ਸ਼ੁਰੂਆਤ ਕੀਤੀ ਹੈ। ਇਹ ਤੁਹਾਡੇ ਤੇ ਜ਼ਿੰਮੇਵਾਰੀ ਹੈ, ਜਿਹੜੇ ਨਹੀਂ ਆਏ ਉਹਨਾਂ ਨੂੰ ਸਮਝਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਮੇਰੀ ਬੇਨਤੀ ਹੈ ਵੀ ਆਪਾਂ ਸਾਰੇ ਇਸ ਜਿਹੜੀ ਜੰਗ ਤੁਸੀਂ ਸ਼ੁਰੂ ਕੀਤੀ ਹੈ, ਇਹਨੂੰ ਜਾਰੀ ਰੱਖੀਏ ਤੇ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਨਾਲ ਧੱਕਾ ਸੋਚਿਓ ਵੀ ਨਾ ਕਰਨਾ। ਇੱਥੇ ਸਾਮ ਦਾਮ ਦੰਡ ਭੇਦ ਇਹ ਪੰਜਾਬੀਆਂ ਨੂੰ ਜਿਹੜਾ ਚੈਲੰਜ ਕੀਤਾ ਅਸੀਂ ਕਬੂਲ ਕਰਦੇ ਹਾਂ। ਆਇਓ, ਜਦੋਂ ਪਿੰਡਾਂ ਚ ਆਓਗੇ ਇਹਦਾ ਜਵਾਬ ਦਿਆਂਗੇ, ਮੂੰਹ ਤੋੜਵਾਂ ਜਵਾਬ ਦਿਆਂਗੇ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਿਹੜੇ ਆਏ ਹੋ, ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੀ ਨਹੀਂ, ਤੁਹਾਨੂੰ ਸਾਰਿਆਂ ਨੂੰ ਵਧਾਈ ਤੇ ਫੇਰ ਬੇਨਤੀ ਹੋਈ ਵੀ ਉੱਠਣਾ ਨਹੀਂ, ਕੁਝ ਬੁਲਾਰੇ ਬੋਲਣਗੇ, ਹਾਲੇ ਮਤੇ ਪਾਸ ਕਰਨੇ, ਮਤੇ ਪਾਸ ਕੀਤੇ ਜਾਣਗੇ, ਉਹ ਮਤੇ ਜਾਣੇ ਆ ਮੀਡੀਆ ਵਿੱਚ ਸਰਕਾਰ ਨੂੰ, ਮੀਡੀਆ ਰਾਹੀਂ ਇਸ ਵੇਲੇ ਲਾਈਵ ਸਾਰੇ ਦੁਨੀਆ ਦੇ ਵਿੱਚ ਟੀਵੀ ਚੈਨਲਾਂ ਤੇ ਇਹ ਪ੍ਰੋਗਰਾਮ ਜਾ ਰਿਹਾ ਹੈ। ਇਸ ਕਰਕੇ ਮੈਂ ਉਮੀਦ ਕਰਦਾ ਮੇਰੀ ਇਹ ਬੇਨਤੀ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਰਾਜੇਵਾਲ ਸਾਹਿਬ ਦਾ। ਇਹ ਤੋਂ ਬਾਅਦ ਤਿਆਰ ਰਹਿਣ ਹਰਜਿੰਦਰ।